ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਅੱਜ ਜਲਾਲਾਬਾਦ ਦੇ ਵਿੱਚ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਰੈਲੀ ਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ ਫਿਰੋਜ਼ਪੁਰ ਤੋਂ, ਉਹਦੇ ਚੋਣ ਪ੍ਰਚਾਰ ਦੇ ਵਿੱਚ ਇੰਡੀਆ ਦੇ ਰੱਖਿਆ ਮੰਤਰੀ ਰਾਜਨਾਥ ਜੀ ਪਹੁੰਚ ਰਹੇ ਨੇ। ਬੜਾ ਵੱਡਾ ਭਾਰੀ ਇਕੱਠ ਹੈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਵੱਡਾ ਇਕੱਠ ਹੋਇਆ ਹੈ ਜਲਾਲਾਬਾਦ ਅਨਾਜ ਮੰਡੀ ਦੇ ਵਿੱਚ। ਤਾਂ ਕੁਝ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਣੇ ਆ ਤੁਹਾਡੀ।
और आज जो हमारे यहाँ रक्षा मंत्री राजनाथ सिंह जी जलालाबाद में पहुँचे हैं और जनता का उन्होंने प्यार देखा, उन्होंने जनता का प्यार और पंडाल में जो इतनी जनता, बहुत ज़्यादा जनता थी, पंडाल के बाहर भी बहुत ज़्यादा जनता खड़ी थी, उनको देख के राजनाथ सिंह जी गदगदा हो उठे।
ਜਿਹੜੇ ਕਿ ਰਾਣਾ ਗੁਰਮੀਤ ਸਿੰਘ ਸੋਢੀ ਜੀ ਨੇ ਆਪਣੇ ਬਾਰਡਰ ਦੀਆਂ ਮੁਸ਼ਕਲਾਂ ਰੱਖੀਆਂ ਨੇ, ਉਹ ਪਹਿਲ ਦੇ ਆਧਾਰ ਤੇ ਉਹ ਹੱਲ ਹੋਣਗੇ।
ਪ੍ਰਧਾਨ ਜੀ, ਕਿਹੜੇ ਪਿੰਡ ਤੋਂ ਆਏ ਆ?
ਅ, Gurmukh Singh, B J P president, district Muktsar, U P convener ਜੀ।
ਕਿੰਨਾ ਕਾਫਲਾ ਲੈ ਕੇ ਆਏ?
ਕਾਫਲਾ ਅਸੀਂ ਘੱਟ ਤੋਂ ਘੱਟ ਸੌ ਤੋਂ ਉੱਪਰ ਲੈ ਕੇ ਆਏ ਮੈਂ ਆਪਣੇ ਪਿੰਡ ਤੋਂ ਜੀ।